ਆਪਦੇ ਧੁਰੇ ਮੂਲ ਦੇ ਨਾਲ ਜੁੜਨਾ ਹੀ ਜ਼ਿੰਦਗੀ ਹੈ। ਇੱਕ ਦੁਕਾਨਦਾਰ ਤੋਂ ਅੰਗੂਰ ਪੁੱਛਦਾ ਵੀ ਉਹ ਸਾਹਮਣੇ ਅੰਗੂਰ ਪਏ ਨੇ, ਕਿੰਨੀ ਕੁ ਕੀਮਤ ਹੈ? ਅੰਗੂਰਾਂ ਦੇ ਗੁੱਛੇ ਪਏ ਨੇ। ਉਹਨੇ ਪੁੱਛਿਆ ਵੀ ਇਹਨਾਂ ਦੀ ਕਿੰਨੀ ਕੀਮਤ ਹੈ, ਕੈ ਰੁਪਏ ਕਿਲੋ ਨੇ? ਉਹ ਕਹਿੰਦਾ ਅੱਸੀ ਰੁਪਏ ਕਿਲੋ ਨੇ। ਉਹਨੇ ਦੂਜੇ ਪਾਸੇ ਥੋੜੀ ਜਿਹੀ ਨਜ਼ਰ ਮਾਰੀ, ਇਕੱਲੇ ਇਕੱਲੇ ਅੰਗੂਰ ਪਏ ਸੀ ਇੱਕ ਟੋਕਰੀ ਦੇ ਵਿੱਚ। ਉਹਨੇ ਉਧਰ ਵੀ ਇਸ਼ਾਰਾ ਕੀਤਾ, ਕਹਿੰਦਾ ਉਹ ਕੈ ਰੁਪਏ ਕਿਲੋ ਨੇ ਜਿਹੜੇ ਇਕੱਲੇ ਇਕੱਲੇ ਨੇ? ਉਹ ਕਹਿੰਦਾ ਉਹ ਤੀਹ ਰੁਪਏ ਨੇ। ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਉਹ ਤੀਹ ਕਿਵੇਂ? ਉਹ ਦੁਕਾਨਦਾਰ ਕਹਿੰਦਾ ਕਹਿੰਦਾ ਇਹ ਗੁੱਛਿਆਂ ਨਾਲੋਂ ਟੁੱਟ ਗਏ ਤਾਂ ਇਹਨਾਂ ਦੀ ਕੀਮਤ ਅੱਧ ਤੋਂ ਵੀ ਘਟ ਗਈ। ਉਹਨੂੰ ਨੁਕਤਾ ਮਿਲ ਗਿਆ, ਆਪਦੇ ਮੂਲ ਨਾਲ ਜੁੜਨਾ ਹੀ ਜ਼ਿੰਦਗੀ ਹੈ। ਜੇ ਮੂਲ ਦੇ ਨਾਲੋਂ ਟੁੱਟ ਜਾਂਗੇ ਨਾ, ਸਾਡੀ ਕੀਮਤ ਅੱਧੀ ਵੀ ਨਹੀਂ ਰਹਿਣੀ। ਮੂਲ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਸਾਡਾ ਮੂਲ ਨੇ। ਇਸੇ ਲਈ ਇਨਸਾਨ ਦੀ ਕੀਮਤ ਆਪਦੇ ਗੁਰੂ ਦੇ ਨਾਲ ਜੁੜਨ ਨਾਲ ਆ। ਜ਼ਮੀਨ ਸੜਕ ਤੇ ਆ, ਉਹਦੀ ਕੀਮਤ ਆ। ਮਕਾਨ ਸੜਕ ਤੇ ਆ, ਉਹਦੀ ਕੀਮਤ ਆ। ਇਹ ਬੰਦਾ ਸੜਕ ਤੇ ਹੋਵੇ, ਇਹਦੀ ਕੋਈ ਕੀਮਤ ਨਹੀਂ। ਇਹਦੀ ਕੀਮਤ ਹੀ ਤਦ ਹੈ ਜਦੋਂ ਆਪਦੇ ਗੁਰੂ ਨਾਲ ਜੁੜਿਆ ਹੋਵੇ।